ਅੱਜ ਆਪਾਂ ਸਲਵਾਰ ਦੇ ਉੱਪਰ ਗੋਟਾ ਪੱਤੀ ਦੇ ਨਾਲ ਕੁਛ ਇਸ ਤਰੀਕੇ ਨਾਲ ਡਿਜ਼ਾਈਨ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਸਲਵਾਰ ਨੂੰ ਨੀਚੇ ਵੇਖੋ, ਪੌਂਚੇ ਨੂੰ ਬੁਕਰਮ ਅਟੈਚ ਕਰ ਲਈ ਹੈ, ਜਿਵੇਂ ਆਪਾਂ ਨਾਰਮਲ ਸਲਵਾਰ ਦੇ ਨੀਚੇ ਬੁਕਰਮ ਅਟੈਚ ਕਰਦੇ ਹਾਂ। ਜਿੰਨੇ ਇੰਚ ਦਾ ਪੌਂਚਾ ਰੱਖਣਾ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਜੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੋਟਾ ਪੱਤੀ ਲੈਣਾ ਹੈ, ਇਹ ਨਾਰਮਲ ਸਾਈਜ਼ ਦਾ ਹੈ, ਇਹ ਤੋਂ ਵੀ ਬਰੀਕ ਵੀ ਆਉਂਦਾ ਹੈ ਔਰ ਇੱਕ ਥੋੜ੍ਹਾ ਜਿਹਾ ਚੌੜਾ ਵੀ ਆਉਂਦਾ ਹੈ, ਠੀਕ ਹੈ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਉੱਪਰ ਧਾਗਾ ਜਿਵੇਂ ਦਾ ਗੋਟਾ ਪੱਤੀ ਦਾ ਕਲਰ ਹੋਏਗਾ, ਇਹ ਹਲਕਾ ਜਿਹਾ ਸਾਡਾ ਹਲਕਾ ਜਿਹਾ ਜਿਹੜਾ ਗੋਲਡਨ ਕਲਰ ਹੈ ਉਹ ਉਸ ਕਲਰ ਦੇ ਵਿੱਚ ਹੈ, ਮਿਕਸ ਹੈ, ਠੀਕ ਹੈ। ਅਗਰ ਤੁਹਾਡਾ ਥੋੜ੍ਹਾ ਜਿਹਾ ਸਿਲਵਰ ਕਲਰ ਦੇ ਵਿੱਚ, ਤੁਸੀਂ ਉਸ ਤਰੀਕੇ ਦਾ ਥ੍ਰੈਡ ਥ੍ਰੈਡ ਯੂਜ਼ ਕਰ ਸਕਦੇ ਹੋ ਤਾਂ ਕਿ ਦਿਖਾਈ ਨਾ ਦੇ ਉੱਪਰੋਂ ਸਟਿਚ ਲੱਗਣ ਤੋਂ ਬਾਅਦ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਜਿੱਥੇ ਉਹਦਾ ਸਾਡੇ ਬੁਕਰਮ ਦਾ ਐਜ ਹੁੰਦਾ ਹੈ ਨਾ, ਜਿੱਥੇ ਪੌਂਚੇ ਦਾ, ਆਪਾਂ ਸਭ ਤੋਂ ਉੱਪਰ ਉੱਥੇ ਅਟੈਚ ਕਰਨਾ ਹੈ, ਠੀਕ ਹੈ। ਬਿਲਕੁਲ ਐਂਡਿੰਗ ਪੁਆਇੰਟ ਤੇ ਜਿੱਥੇ ਉੱਪਰ ਆਪਾਂ ਫਿਨਿਸ਼ਿੰਗ ਵਾਲੀ ਸਟਿਚ ਲਾਈ ਦੀ ਹੈ, ਆਪਾਂ ਉੱਥੇ ਇਸ ਤਰੀਕੇ ਦੇ ਨਾਲ, ਇਹਦਾ ਕੋਈ ਪੁੱਠ ਸਿੱਧ ਨਹੀਂ ਹੁੰਦੀ ਇਸ ਇਸ ਗੋਟੇ ਪੱਤੀ ਦੀ। ਔਰ ਇਸ ਤਰੀਕੇ ਦੇ ਨਾਲ ਆਪਾਂ ਇੱਕ ਸਾਈਡ ਤੇ ਕੰਪਲੀਟ ਕਰ ਲਿਆ ਹੈ। ਦੂਸਰਾ ਵੀ ਆਪਾਂ ਜਿਵੇਂ ਕੁਛ ਅੱਧੇ ਕੁ ਇੰਚ ਦੇ ਮਾਰਜਨ ਦੇ ਨਾਲ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਇੱਥੇ ਇਹਨੂੰ ਲਗਾ ਕੇ ਸਟਿਚ ਤੇ ਇਹਨੂੰ ਵੀ ਕੰਪਲੀਟ ਕਰ ਲੈਣਾ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਕੰਪਲੀਟ ਇਹਨੂੰ ਕਰ ਲਾਂਗੇ, ਠੀਕ ਹੈ। ਬਹੁਤ ਹੀ ਪਿਆਰੇ ਔਰ ਬਹੁਤ ਹੀ ਈਜ਼ੀ ਬਣਦੇ ਨੇ ਔਰ ਵੇਖਣ 'ਚ ਬਹੁਤ ਹੀ ਸਟਾਈਲਿਸ਼ ਲੁੱਕ ਆਉਂਦਾ ਹੈ ਔਰ ਬੁਟੀਕ ਸਟਾਈਲ ਵੀ ਇਹ ਪੌਂਚਾ ਕੁਛ ਲੱਗਦਾ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਵੇਖੋ ਦੋਨੋਂ ਸਾਈਡ ਤੇ ਆਪਾਂ ਅੱਧੇ ਇੰਚ ਦੇ ਮਾਰਜਨ ਦੇ ਨਾਲ ਆਪਾਂ ਇਹਨਾਂ ਨੂੰ ਅਟੈਚ ਕਰ ਲਿਆ ਸੀ। ਔਰ ਉੱਪਰ ਵੀ ਇਸ ਤਰੀਕੇ ਦੇ ਨਾਲ ਬਿਲਕੁਲ ਕਿਨਾਰੇ ਜਿੱਥੇ ਆਪਾਂ ਬੁਕਰਮ ਦੋ ਇੰਚ ਦੀ ਲਗਾਈ ਹੈ, ਬਿਲਕੁਲ ਕਿਨਾਰੇ ਜਿੱਥੇ ਐਂਡਿੰਗ ਪੁਆਇੰਟ ਹੈ ਉੱਥੇ ਵੀ ਲੱਗ ਅਸੀਂ ਲਗਾ ਲਿਆ ਸੀ। ਔਰ ਇਸ ਤਰੀਕੇ ਦੇ ਨਾਲ ਵਿੱਚੋਂ ਹਲਕਾ ਜਿਹਾ ਐਕਸਟਰਾ ਗੈਪ ਛੱਡਦਿਆਂ ਹੋਇਆਂ ਜਿਹੜੇ ਸੈਂਟਰ ਵਾਲਾ ਤੁਸੀਂ ਗੈਪ ਵੇਖ ਪਾ ਰਹੇ ਹੋ ਚਾਰਾਂ ਦੇ ਵਿੱਚ, ਉਹ ਇਹਦੇ ਵਿੱਚ, ਠੀਕ ਹੈ, ਉਹ ਆਪਾਂ ਥੋੜ੍ਹਾ ਜਿਹਾ ਗੈਪ ਆ ਵੇਖੋ ਥੋੜ੍ਹਾ ਜਿਹਾ ਜ਼ਿਆਦਾ ਛੱਡਿਆ ਹੈ ਤਾਂ ਕਿ ਇਹਦੇ ਵਿੱਚ ਆਪਾਂ ਡਿਜ਼ਾਈਨ ਕਰਾਂਗੇ, ਠੀਕ ਹੈ। ਔਰ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਇਹਨੂੰ ਤੁਸੀਂ ਜਿੰਨਾ ਆਪਣੇ ਅਕੋਰਡਿੰਗ ਇਹਨੂੰ ਲੈਣਾ ਚਾਹੁੰਦੇ ਹੋ, ਠੀਕ ਹੈ, ਅਸੀਂ ਢਾਈ ਢਾਈ ਇੰਚ ਦਾ ਗੈਪ ਲਗਾ ਕੇ ਆਪਾਂ ਇਹਦੇ ਜਿਹੜੇ ਕ੍ਰੋਸ ਨੇ ਉਹ ਬਣਾਵਾਂਗੇ, ਠੀਕ ਹੈ। ਢਾਈ ਢਾਈ ਇੰਚ ਦੇ ਮਾਰ ਦੇ ਗੈਪ ਦੇ ਨਾਲ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਨਿਸ਼ਾਨੀਆਂ ਲਗਾ ਸਕਦੇ ਹੋ, ਠੀਕ ਹੈ। ਔਰ ਬਹੁਤ ਹੀ ਜ਼ਿਆਦਾ ਈਜ਼ੀ ਇਹਦੇ ਨਾਲ ਬਣੇਗਾ ਔਰ ਬਹੁਤ ਹੀ ਪਿਆਰਾ ਔਰ ਸਟਾਈਲਿਸ਼ ਜਿਹਾ ਲੁੱਕ ਲੱਗੇਗਾ, ਠੀਕ ਹੈ। ਔਰ ਪਲੀਜ਼ ਚਲਦੀ ਵੀਡੀਓ ਨੂੰ ਤੁਸੀਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਠੀਕ ਹੈ, ਤਾਂ ਕਿ ਨੋਟੀਫਿਕੇਸ਼ਨ ਵੀਡੀਓ ਦਾ ਤੁਹਾਨੂੰ ਪਹੁੰਚ ਸਕੇ, ਠੀਕ ਹੈ। ਇਸ ਤਰੀਕੇ ਨਾਲ ਉੱਪਰੋਂ ਵੀ ਬਿਲਕੁਲ ਜਿਹੜੇ ਨੀਚੇ ਆਪਾਂ ਲਗਾਏ ਸੀ ਨਿਸ਼ਾਨੀਆਂ, ਬਿਲਕੁਲ ਉਹਨਾਂ ਦੇ ਸੈਂਟਰ ਦੇ ਵਿੱਚ ਆਉਣਾ ਚਾਹੀਦਾ, ਠੀਕ ਹੈ। ਤੁਸੀਂ ਵੇਖ ਪਾ ਰਹੇ ਹੋ ਜਿਵੇਂ ਇਸ ਤਰੀਕੇ ਦੇ ਨਾਲ ਆਪਾਂ ਢਾਈ ਢਾਈ ਇੰਚ ਤੇ ਆਪਾਂ ਇੱਥੇ ਵੀ ਆਪਾਂ ਨਿਸ਼ਾਨ ਲਗਾ ਲਏ ਨੇ, ਠੀਕ ਹੈ। ਚੌਕ ਦੇ ਨਾਲ ਤੁਸੀਂ ਲਗਾ ਲੈਣੇ ਹਲਕੇ ਹਲਕੇ, ਠੀਕ ਹੈ। ਫਿਰ ਇਸ ਤਰੀਕੇ ਦੇ ਨਾਲ ਆਪਾਂ ਗੋਟਾ ਪੱਤੀ ਨੂੰ ਕੁਛ ਇਸ ਤਰੀਕੇ ਦੇ ਨਾਲ ਆਪਾਂ ਟਰਨ ਕਰਕੇ ਇਹਨੂੰ ਆਪਾਂ ਅਟੈਚ ਕਰਾਂਗੇ, ਠੀਕ ਹੈ। ਆਹ ਵੇਖੋ, ਜਿੱਥੇ ਆਪਾਂ ਨਿਸ਼ਾਨ ਲਗਾਇਆ ਸੀ ਬਿਲਕੁਲ ਉੱਥੇ ਇਹਦਾ ਆਪਾਂ ਗੋਟਾ ਪੱਤੀ ਨੂੰ ਰੱਖਣਾ ਹੈ ਇਸ ਤਰੀਕੇ ਨਾਲ, ਔਰ ਜਿਹੜੀ ਨੀਚੇ ਆਪਾਂ ਸਟ੍ਰੇਟ ਲਾਈਨ 'ਚ ਲਗਾਇਆ ਹੈ ਬਿਲਕੁਲ ਉਹਦੇ ਉੱਪਰ ਅਟੈਚ ਹੋਣਾ ਚਾਹੀਦਾ ਹੈ ਇਹ ਸਾਡੀ ਸਟਿਚ, ਠੀਕ ਹੈ। ਔਰ ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਪਲਟ ਲੈਣਾ ਹੈ, ਠੀਕ ਹੈ। ਆਪਾਂ ਬਿਲਕੁਲ ਸਿੱਧਾ ਨਹੀਂ ਰੱਖਣਾ ਇਸ ਤਰੀਕੇ ਨਾਲ, ਕਿਉਂਕਿ ਇਹਦੀ ਪੁੱਠ ਸਿੱਧ ਤੇ ਕੋਈ ਹੁੰਦੀ ਨਹੀਂ ਹੈ। ਇਸ ਤਰੀਕੇ ਦੇ ਨਾਲ ਔਰ ਦੋ ਤਿੰਨ ਆਪਾਂ ਟਾਂਕੇ ਉਰੇ ਨੂੰ ਆਪਾਂ ਉਹਨੂੰ ਦੱਬਣ ਲਈਏ ਆਪਾਂ ਇਹਨੂੰ ਸਟਿਚ ਜ਼ਰੂਰ ਲਗਾਉਣੀ, ਠੀਕ ਹੈ। ਜਿਵੇਂ ਤੁਸੀਂ ਵੇਖਿਆ ਹੈ, ਆਹ ਵੇਖੋ, ਇਸ ਤਰੀਕੇ ਨੀਡਲ ਨੀਚੇ ਕਰਕੇ ਹਲਕਾ ਜਿਹਾ ਦੋ ਤਿੰਨ ਟਾਂਕੇ ਅੱਗੇ ਕਰਕੇ, ਤਾਂ ਕਿ ਸਾਡਾ ਜਿਹੜਾ ਗੋਟਾ ਪੱਤੀ ਹੈ ਉਹ ਪਲਟ ਕੇ ਉਲਟਾ ਨਾ ਹੋ ਸਕੇ, ਠੀਕ ਹੈ। ਆਹ ਵੇਖੋ, ਇਸ ਤਰੀਕੇ ਨਾਲ ਤੁਹਾਨੂੰ ਕੋਲੋਂ ਦੀ ਵਿਖਾ ਦਿੰਨੇ ਹਾਂ ਕੁਛ ਇਸ ਤਰੀਕੇ ਦੇ ਨਾਲ। ਆ ਵੇਖੋ ਜੀ, ਆਪਾਂ ਪਹਿਲਾਂ ਉਹਨੂੰ ਸਿਲਾਈ ਲਗਾਈ ਹੈ, ਫਿਰ ਆਪਾਂ ਬਿਲਕੁਲ ਉਹਦੀ ਸੀਧ ਦੇ ਨਾਲ ਆਪਾਂ ਦੋ ਤਿੰਨ ਟਾਂਕੇ ਉਰਾਂ ਨੂੰ ਕਰਨੇ ਨੇ, ਠੀਕ ਹੈ, ਤਾਂ ਕਿ ਸਾਡਾ ਗੋਟਾ ਪੱਤੀ ਬਿਲਕੁਲ ਪਿੱਛੋਂ ਟਰਨ ਨਾ ਹੋਏ ਔਰ ਵਾਸ਼ ਕਰਨ ਤੋਂ ਬਾਅਦ ਵੀ ਬਿਲਕੁਲ ਇਹ। ਆ ਵੇਖੋ, ਤੁਹਾਨੂੰ ਕੋਲੋਂ ਦੀ ਵਿਖਾ ਰਹੇ ਹਾਂ, ਵੇਖੋ ਕਿੰਨਾ ਪਿਆਰਾ ਔਰ ਕਿੰਨਾ ਈਜ਼ੀ ਔਰ ਕਿੰਨਾ ਸਫਾਈ ਦੇ ਨਾਲ ਲੱਗ ਰਿਹਾ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਤੁਸੀਂ ਹੀ ਇਸ ਤਰੀਕੇ ਨਾਲ ਹੀ ਲਗਾ ਸਕਦੇ ਹੋ, ਠੀਕ ਹੈ। ਆਪਾਂ ਇੱਕ ਰੋ ਦੀ ਕੰਪਲੀਟ ਕਰ ਲਈ ਹੈ ਇੱਕ ਸਾਈਡ ਦਾ ਡਿਜ਼ਾਈਨ, ਠੀਕ ਹੈ। ਆਪਾਂ ਦੂਸਰੇ ਸਾਈਡ ਵੀ ਇਸ ਤਰੀਕੇ ਦੇ ਨਾਲ ਆਪਾਂ ਡਿਜ਼ਾਈਨ ਬਣਾਉਣਾ, ਠੀਕ ਹੈ। ਆ ਬਿਲਕੁਲ ਇਹਦੇ ਕੋਰਨਰ ਸਾਹਮੋ ਸਾਹਮਣੇ ਆਉਣੇ ਚਾਹੀਦੇ ਨੇ ਔਰ ਫਿਰ ਹੀ ਡਿਜ਼ਾਈਨ ਅੱਛਾ ਲੱਗੇਗਾ, ਨਹੀਂ ਤੇ ਕਾਣਾ ਵਿੰਗਾ ਜਿਹਾ ਹੋ ਜਾਏਗਾ, ਠੀਕ ਹੈ। ਆ ਵੇਖੋ, ਤੁਸੀਂ ਇਸ ਤਰੀਕੇ ਨਾਲ ਆਪਣੇ ਆਈਡੀਏ ਦੇ ਨਾਲ ਮੈਚ ਕਰ ਸਕਦੇ ਆ, ਤੁਸੀਂ ਨਿਸ਼ਾਨ ਵੀ ਲਗਾ ਸਕਦੇ ਹੋ, ਚੌਕ ਨਾਲ ਮਾਰਕ ਕਰ ਲਓ, ਉਹ ਵੀ ਅੱਛਾ ਹੈ। ਫਿਰ ਬਿਲਕੁਲ ਫਿਰ ਉਸੇ ਤਰੀਕੇ ਨਾਲ ਆਪਾਂ ਉਹਨੂੰ ਗੋਟਾ ਪੱਤੀ ਨੂੰ ਟਰਨ ਕਰਨਾ ਹੈ, ਦੋ ਤਿੰਨ ਟਾਂਕੇ ਅੱਗੇ ਕਰਕੇ ਥ੍ਰੈਡ ਦੇ ਨਾਲ ਸੂਈ ਦੇ ਆਪਾਂ ਇਸ ਤਰੀਕੇ ਦੇ ਨਾਲ ਫਿਰ ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਲਗਾਉਣਾ ਹੈ, ਠੀਕ ਹੈ। ਆ ਵੇਖੋ ਜੀ, ਤੁਸੀਂ I hope ਕਿ ਤੁਹਾਨੂੰ ਸਮਝ ਆ ਗਈ ਹੋਏਗੀ। ਅਗਰ ਤੁਹਾਨੂੰ ਸਮਝ ਨਹੀਂ ਲੱਗੀ, ਤੁਸੀਂ ਪਲੀਜ਼ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ। ਔਰ ਇਸ ਤਰੀਕੇ ਦੇ ਨਾਲ ਵੇਖੋ ਕਿੰਨਾ ਪਿਆਰਾ ਔਰ ਸਿੰਪਲ ਜਿਹਾ ਹੈ ਔਰ ਕੁਛ ਜ਼ਿਆਦਾ ਵੀ ਇਹਦੇ ਵਿੱਚ, ਠੀਕ ਹੈ, ਮਿਹਨਤ ਦੀ ਲੋੜ ਨਹੀਂ ਹੈ ਔਰ ਬਹੁਤ ਹੀ ਪਿਆਰਾ ਲੱਗ ਰਿਹਾ, ਕਿਉਂਕਿ ਸਾਡਾ ਜਿਹੜੀ ਸ਼ਰਟ ਹੈ ਬਿਲਕੁਲ ਉਹਦੇ ਉੱਪਰ ਵਰਕ ਹੋਇਆ ਸੀ ਇਸੇ ਹੀ ਕਲਰ ਦਾ ਔਰ ਸਲਵਾਰ ਬਿਲਕੁਲ ਪਲੇਨ ਸੀ, ਇਸ ਲਈ ਅਸੀਂ ਆਹ ਡਿਜ਼ਾਈਨ ਪਾਉਣ ਦੀ ਸੋਚੀ। ਔਰ ਤੁਸੀਂ ਪਲੀਜ਼ ਦੱਸਣਾ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਪਲੀਜ਼।